ਬਾਪੂ ਜੀ, ਬਾਪੂ ਜੀ, ਬਾਪੂ ਜੀ, ਜਾਣਾ ਜੀ?
ਕਿੱਥੇ ਜਾਣਾ?
ਉਹ ਅੱਗੇ ਇੱਕ ਦਫ਼ਤਰ ਲਾਗੇ।
ਮੈਂ ਮੈਂ
ਚਲੋ ਫਿਰ ਮੋੜ ਲਓ, ਚਲੋ ਚਲੀਏ। ਆ ਜਾਓ, ਆ ਜਾਓ, ਕੱਢੋ, ਲੈ ਆਓ, ਲੈ ਆਓ ਮੋਟਰਸਾਈਕਲ, ਆ ਜਾਓ, ਲੈ ਆਓ, ਲੈ ਆਓ। ਉੱਥੇ ਇੱਕ ਦੋ ਕੁ ਬੋਰੀਆਂ ਆਟਾ ਵਾ ਤੇ ਉਹ ਆਪਾਂ ਕ- ਚੱਕਣ। ਚਲੋ ਆ ਜਾਓ, ਆ ਜਾਓ, ਲੈ ਆਓ, ਲੈ ਆਓ। ਕੀ ਹੈ?
ਨਹੀਂ ਰਹਿੰਦਾ।
ਉਹ ਉੱਥੇ ਮੈਨੂੰ ਛੱਡ ਦਿਓ, ਜਿਹੜਾ ਹੈਗਾ ਨਾ ਦਫ਼ਤਰ ਸਰਕਾਰੀ ਸੁਸਾਇਟੀ ਵਾਲਾ, ਉੱਥੇ ਮੈਨੂੰ ਉਤਾਰ ਦਿਓ ਮਾੜਾ ਜਿਹਾ।
ਹਾਂਜੀ, ਹੋਏ। ਹਾਂਜੀ, ਕੋਈ
ਉਹ ਮੈਂ ਨਾ ਆਇਆ ਸੀ, ਮੇਰਾ ਮੋਟਰਸਾਈਕਲ ਹੋ ਗਿਆ ਪੈਂਚਰ। ਪਿਆਰਿਓ, ਬਾਪੂ ਜੀ ਇੰਨੀ ਉਮਰ 'ਚ ਰਿਕਸ਼ਾ ਚਲਾਉਂਦੇ ਪਏ ਹੋ, ਹੈਂ?
ਠੀਕ ਹੈ।
ਅੱਛਾ ਅੱਛਾ।
ਰੋਟੀਆਂ ਕਮਾਉਣ ਖਾਣੀ ਹੈ।
ਕੱਪੜੇ ਵੀ ਕਿੰਨੇ ਖਰਾਬ ਆ, ਕੱਪੜੇ ਨਹੀਂ ਹੈਗੇ ਹੋਰ ਹੈਂ? ਬਾਪੂ ਜੀ ਕੱਪੜੇ ਨਹੀਂ ਹੈਗੇ ਹੈਂ?
ਹਾਂਜੀ, ਹਾਂਜੀ, ਹਾਂਜੀ।
ਨਹੀਂ ਹੈਗੇ। ਵਾਹਿਗੁਰੂ, ਠੀਕ ਆ, ਧੰਨ ਗੁਰੂ ਰਾਮਦਾਸ। ਬਾਬਾ ਜੀ ਪੈਸੇ ਕਿੰਨੇ ਲਓਗੇ? ਪੈਸੇ ਮੈਂ ਤੁਹਾਨੂੰ ਪੁੱਛੇ ਨਹੀਂ ਦੇ।
ਜੋ ਦੋਵੇਂ ਰੱਖ ਲੈਣਾ।
ਜੋ ਦੋਗੇ ਰੱਖ ਲੋਗੇ। ਚਲੋ ਠੀਕ ਆ ਪਿਆਰਿਓ, ਮਾੜਾ ਜਿਹਾ ਰੋਕਿਓ, ਇੱਥੇ ਰੋਕ ਦਿਓ। ਹਾਂ, ਵਾਹਿਗੁਰੂ। ਬ- ਖਾਲਸਾ ਜੀ, ਅੱਜ ਕਿੰਨੇ ਪੈਸੇ ਕਮਾਏ ਜੀ ਸਵੇਰ ਦੇ?
ਉਹ
ਹਾਂ
ਹਾਂ, ਸਾਰੇ ਤੀਹ ਰੁਪਏ ਦੇ, ਤੀਹ ਰੁਪਏ ਦੇ ਕਮਾਏ।
ਹਾਂ, ਤੀਹ ਰੁਪਏ ਕਮਾਏ ਸਵੇਰ ਦੇ?
ਹਾਂ,
ਝੂਠ ਆ, ਹੈਗੇ ਕਿੰਨੇ ਆ ਦਿਖਾਓ। ਹਾਂ,
ਲੈ ਲਓ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਿੰਨੀ ਉਮਰ ਹੋ ਗਈ ਹੈ? ਸੱਤਰ ਅੱਸੀ ਸਾਲ ਹੋ ਗਈ ਨਹੀਂ ਹੈਂ?
ਹਾਂਜੀ, ਹਾਂਜੀ, ਹਾਂਜੀ।
ਹੈਂ? ਕਦੀ ਮਹਾਰਾਜ ਤਾਂ ਨਹੀਂ ਹੁੰਦਾ ਕਿ ਗਿਲਾ ਕਿ ਮਹਾਰਾਜ ਤੂੰ ਮੈਨੂੰ ਅਹ, ਦਿੱਤਾ ਨਹੀਂ ਆ, ਮੈਂ ਗਰੀਬ ਆ?
ਨਹੀਂ,
ਮਹਾਰਾਜ ਤੇ ਕੋਈ ਵੀ ਗਿਲਾ ਨਹੀਂ ਹੁੰਦਾ, ਕੋਈ ਵੀ ਗਿਲਾ ਨਹੀਂ। ਵਾਹਿਗੁਰੂ। ਹੈਂ ਹੈਂ?
ਜੋ ਮਿਲ ਗਿਆ, ਜੋ ਮਿਲ ਗਿਆ, ਮਿਲ ਗਿਆ।
ਹਾਂ, ਜੋ ਮਿਲ ਗਿਆ ਸੋ ਮਿਲ ਗਿਆ ਹੈ।
ਹਾਂ, ਤੇ ਨਾ ਉਹ
ਮਹਾਰਾਜ ਤੇ ਕਦੀ ਕੋਈ ਗਿਲਾ ਨਹੀਂ। ਬਾਬਾ ਜੀ ਹੱਥ ਇਸ ਤਰ੍ਹਾਂ ਇਸ ਤਰ੍ਹਾਂ ਕਰੋ, ਹਾਂ, ਹੱਥ ਕੰਬਦੇ ਪਏ ਆ। ਵਾਹਿਗੁਰੂ ਵਾਹਿਗੁਰੂ। ਜੋ ਮਿਲ ਗਿਆ ਸੋ ਮਿਲ ਗਿਆ।
ਹਾਂਜੀ।
ਤੇ ਬਾਬਾ ਜੀ ਮਤਲਬ ਕਦੀ ਜ਼ਿੰਦਗੀ 'ਚ ਕੋਈ ਗਿਲਾ ਸ਼ਿਕਵਾ ਨਹੀਂ ਮਹਾਰਾਜ ਤੋਂ, ਹੈ?
ਨਾ, ਉਹ ਗਾੜੀ ਇਹ ਅਰਦਾਸ ਕਰੀਦੀ ਆ, ਹਰ ਇੱਕ ਦਾ ਭਲਾ ਕਰੇ ਤੇ ਉਹਨਾਂ ਦੇ ਪੈਰਾਂ ਪਿੱਛੇ ਸਾਨੂੰ।
ਹੂੰ ਹੂੰ ਸਾਨੂੰ ਵੀ ਰੋਟੀ ਦੇਈ, ਮਤਲਬ ਹਰੇਕ ਕਿਸੇ ਨੂੰ ਦੇਵੀਂ ਤੇ ਉਹਨਾਂ ਦੇ ਪੈਰਾਂ ਪਿੱਛੇ ਸਾਨੂੰ ਵੀ ਦੇਵੀਂ।
ਹਾਂ,
ਧੰਨ ਗੁਰੂ ਰਾਮਦਾਸ। ਬਾਬਾ ਜੀ ਕਈ ਵਾਰੀ ਨਾ ਅਸੀਂ ਜਿਸ ਤਰ੍ਹਾਂ ਹੁਣ ਮੰਗਦੇ ਆ ਕਾਰਾਂ ਕੋਠੀਆਂ, ਤੁਸੀਂ ਨਹੀਂ ਕਦੀ ਮੰਗ- ਮੰਗਿਆ ਕਿ ਮਹਾਰਾਜ ਕੋਲ?
ਨਹੀਂ ਨਹੀਂ, ਸਾਰਾ ਕੋਠੀਆਂ ਨਹੀਂ
ਨਹੀਂ ਮੰਗੀਆਂ ਕਾਰਾਂ ਕੋਠੀਆਂ, ਰੋਟੀ ਮੰਗੀ ਆ।
ਜਿਹੜੇ ਆ ਰੋਟੀ ਮੰਗੀ ਆ, ਕੁਟੀਆ ਦੀ ਮਾੜੀ ਮੋਟੀ ਦਿੱਤੀ ਆ, ਉਹ ਹੀ ਗੁਜ਼ਾਰਾ ਹੋਇਆ।
ਹਾਂ ਹਾਂ, ਰੋਟੀ ਤੇ ਮੰਗਦੇ ਬਸ, ਹੈ।
ਹਾਂ,
ਵਾਹਿਗੁਰੂ ਵਾਹਿਗੁਰੂ।
ਰਾਸ਼ਨ ਨਹੀਂ ਹੋਇਆ।
ਕੱਲ ਪਰਸੋਂ ਦਾ ਰਾਸ਼ਨ ਨਹੀਂ ਹੈਗਾ, ਆਟਾ ਨਹੀਂ ਹੋਣਾ ਘਰੇ, ਤੇ ਫੇਰ
ਹਾਂ, ਹਾਂਜੀ। ਉਹ ਮੈਂ ਇਹ ਸੋਚਣ ਡਿਆ ਹਾਂ ਵੀ ਕੋਈ ਚਾਰ ਪੈਸੇ ਬਣ ਜਾਣ
ਚਾਰ ਪੈਸੇ ਬਣ ਜਾਣ, ਹਾਂ ਰਾਸ਼ਨ ਲਿਆਈਏ।
ਤੇ ਹਮ,
ਠੀਕ ਆ, ਠੀਕ ਆ, ਚਲੋ ਕੋਈ ਨਹੀਂ, ਮਹਾਰਾਜ ਕਿਰਪਾ ਕਰੂ ਬਾਬਾ ਜੀ, ਕੋਈ ਗੱਲ ਨਹੀਂ।
ਬਾਬੇ ਆ ਕੀ ਆਹ ਪੈਂਟ ਵੀ ਪਾਟੀ ਆ ਨਾ, ਪੈਂਟ ਵੀ ਪਾਟੀ ਆ।
ਬਹਿ ਜਾਓ।
ਆ ਵੀ ਕਿਸੇ ਨੇ ਦਿੱਤੀ ਸੀ?
ਬਹਿ ਜਾਓ। ਹਾਂਜੀ।
ਨਹੀਂ, ਆਹ ਸਮਾਨ ਫੜਦੀ, ਆ ਜਾਓ, ਦੋ ਮਿੰਟ ਆ ਜਾਓ। ਆ ਲਾਓ ਸਾਈਡ ਤੇ ਰਿਕਸ਼ਾ, ਰਿਕਸ਼ਾ ਸਾਈਡ ਤੇ ਲਾ ਦਿਓ। ਆ ਲਾਓ ਸਾਈਡ ਤੇ। ਆਪਾਂ ਦੋ ਮਿੰਟ ਸਮਾਨ ਫੜਦੀ ਆ, ਵੇਚਦੇ ਆਜੋ ਬਜ਼ੁਰਗਾਂ ਨੂੰ। ਆਜੋ ਆਜੋ। ਧੰਨ ਗੁਰੂ ਰਾਮਦਾਸ। ਇਹ ਨਾ ਪੁੱਤ ਭਾਜੀ ਆ, ਇਹ ਨਾ ਫ੍ਰੀ ਦੇ ਦਿੰਦੇ, ਇਹ ਉਹਨਾਂ ਦੇ ਦੋਸਤ ਹੈਗੇ ਆ ਨਿਰਵੈਰ ਭਾਜੀ ਦੇ।
ਅੱਛਾ, ਕੋਈ
ਨਿਰਵੈਰ ਭਾਜੀ ਉਹਨਾਂ ਦੇ ਦੋਸਤ ਹੈ। ਆਜੋ ਆਜੋ ਆਜੋ, ਅੰਦਰ ਆਓ। ਧੰਨ ਗੁਰੂ ਰਾਮਦਾਸ, ਆਜੋ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਭਾਜੀ, ਇਹਨਾਂ ਦੇ ਮੇਚੇ ਦੀ ਪੈਂਟ ਦਿਓ ਤੇ ਸ਼ਰਟ ਦਿਓ। ਬਾਬਾ ਜੀ, ਅੱਜ ਤੁਹਾਡੇ ਕੱਪੜੇ ਚੇਂਜ ਕਰਵਾਉਣੇ ਆਪਾਂ।
ਇਹ ਬਾਪੂ ਜੀ ਬਦਲਾ ਦੇਣੇ ਆਪਾਂ,
ਆਹੋ, ਆਹ, ਧੰਨ ਗੁਰੂ ਰਾਮਦਾਸ ਕਰਿਓ ਭਾਜੀ।
ਸਾਰੇ ਬਦਲਾ ਦੇਣੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਨੱਤੀ ਦੇ
ਕਿਹੜੀ ਗਰੇ?
ਇਹ ਗ੍ਰੇ ਸ਼ੇਡ ਜੀ।
ਠੀਕ ਆ ਬਾਬਾ ਜੀ, ਕਰੋ ਤੁਮ ਆਪਣਾ ਆ, ਕਰੋ ਆਪਣਾ ਰੰਗ ਵੇਖੋ।
ਕਰ ਲੈਣਾ।
ਨਹੀਂ, ਰੰਗ ਵੇਖੋ ਬਾਬਾ ਜੀ, ਰੰਗ ਵੇਖੋ ਤੁਸੀਂ,
ਬਲੈਕ ਬਲੈਕ ਨਹੀਂ, ਬਲੈਕ।
ਰੰਗ ਵੇਖੋ। ਬਲੈਕ, ਕਾਲੀ, ਗ੍ਰੇ ਆ। ਕਿਹੜੀ ਕਰਨੀ ਦੱਸੋ?
ਜਿਹੜੀ ਮਰਜ਼ੀ।
ਨਹੀਂ ਨਹੀਂ, ਤੁਸੀਂ ਦੱਸੋ ਜਿਹੜੀ ਕਹੋਗੇ। ਇੱਕ ਇੱਕ ਆ ਵੀ ਆ,
ਜਿਹੜੀ ਵੀ ਬਾਪੂ ਜੀ ਹੱਥ ਪਾਓਗੇ ਤੁਹਾਨੂੰ ਉਹੀ ਦੇ ਦਾਂਗੇ।
ਇੱਕ ਇੱਕ ਆ ਵੀ ਹੈ, ਜਿਹੜਾ ਤੁਸੀਂ ਕਹੋਗੇ।
ਚਲੋ ਤੁਸੀਂ ਕਾਲੀ ਲੈ ਲਓ।
ਕਾਲੀ ਲੈ ਦਈਏ ਜੀ, ਕਾਲੀ
ਨਹੀਂ, ਕਿਹੜੀ ਕਿਹੜੀ? ਕਾਲੀ? ਚਲੋ ਪਾ ਦੇ ਯਾਰ, ਚਲੋ ਪਾਓ।
ਲਓ ਜੀ,
ਆ ਪਸੰਦ ਹੈ ਨਾ ਤੇ ਪਾਪਾ ਜੀ ਹੈ?
ਹਾਂਜੀ,
ਚਲੋ ਸ਼ਰਟ ਵੇਖੋ, ਸ਼ਰਟ ਦੱਸੋ ਨਾ,
ਠੀਕ ਹੈ, ਠੀਕ ਹੈ।
ਸ਼ਰਟ ਦੱਸੋ। ਹੋਰ ਖਾ ਦੋ ਭਾਈ ਨੂੰ, ਪਾਪਾ ਜੀ ਨੂੰ। ਕਦੋਂ?
ਇਹ ਹੋਏ ਚਲੇ ਦੋ ਤਿੰਨ ਸਾਲ ਹੋਏ ਚਲੇ।
ਤਿੰਨ ਸਾਲ ਹੋ ਚਲੇ, ਤਿੰਨ ਸਾਲ ਬਾਅਦ ਅੱਜ ਕੱਪੜੇ ਲੱਗੇ ਲੈਣ।
ਹਾਂਜੀ,
ਲਓ ਭਾਜੀ, ਆ ਠੀਕ ਹੈ।
ਲੋ ਜਿਹੜੇ ਲੈਣੇ ਆ ਦੱਸੋ। ਹੂੰ, ਕੋਈ ਗੱਲ ਨਹੀਂ, ਨਹੀਂ ਇਹਨਾਂ ਨੂੰ ਕਰਨ ਦੇ।
ਐਡਰੈਸ ਜੋ
ਹੋਰ ਦੱਸੋ ਭਾਈ, ਹੋਰ ਦੱਸੋ।
ਕਲਰ ਵੀ ਡਾਰਕ ਹੈ ਨਾ।
ਤੇ ਪਾਪਾ ਜੀ, ਆਹ ਲੈਣੀ ਆ, ਆਹ ਲੈਣੀ ਆ ਕਿਆ?
ਕੋਈ ਦੇ ਦਿਓ ਫਿਰ।
ਨਹੀਂ ਨਹੀਂ, ਤੁਸੀਂ ਦੱਸੋ ਜਿਹੜੀ ਤੁਹਾਨੂੰ ਚੰਗੀ ਲੱਗਦੀ, ਦੱਸੋ ਦੱਸੋ।
ਇਹ ਦੇ ਦਿਓ।
ਆਹ ਲੈਣੀ ਆ? ਆ ਭਾਈ ਸ਼ਰਟ ਪਾਈ ਆਪਾਂ।
ਪਾਈਏ ਤੁਹਾਨੂੰ ਸ਼ਰਟ।
ਰਾਹੁਲ, ਖੋਲ ਦੇ ਉੱਤੇ ਬਟਨ ਖੋਲ ਦੇ ਇਹਨਾਂ ਦੇ। ਆਪਾਂ ਪਾਈ ਦੇ ਬਟਨ ਖੋਲ ਦੇ।
ਲਓ ਲਓ, ਛੱਡੋ ਛੱਡ ਦੋ।
ਨਹੀਂ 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 ਖੁੱਲਨੇ ਵਿਚਾਰੇ। ਧੰਨ ਗੁਰੂ ਰਾਮਦਾਸ।
ਦੋ ਦੋ ਦੇ ਪਾਏ ਬਟਨ ਸਾਰੇ ਲਾਏ।
ਉਹ ਵਿਚਾਰੇ ਬੜੇ। ਲੈ ਬਾਬਾ ਜੀ, ਖੋਲ ਦੇ, ਖੋਲ ਦੇ। ਵਾਹਿਗੁਰੂ ਜੀ। ਸਾਰੀ ਉਮਰ ਕਮਾ ਕਮਾ ਕੇ ਤੇ ਆਹ ਹਾਲਤ ਹੋ ਗਈ ਜਿਹੜਾ ਬੰਦੇ ਦੀ।
ਛੋੜ ਦੇ।
ਬ- ਤੇ ਬਾਬਾ ਜੀ, ਆਹ ਕਿੰਨੇ ਦਿੱਤੀ ਤੁਹਾਨੂੰ ਸ਼ਰਟ ਆੜੀ?
ਛੱਡ ਛੱਡ।
ਇਹ ਕਿੰਨੇ ਦਿੱਤੀ ਸੀ ਤੁਹਾਨੂੰ ਸ਼ਰਟ?
ਇਹ ਬਜ਼ੁਰਗ ਸੀ ਕੋਈ।
ਅੱਛਾ, ਉਹਨੇ ਆਪਣੀ ਦਿੱਤੀ ਤੁਹਾਨੂੰ।
ਹਾਂਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂ,
ਸ਼ਰਟ ਹੁੰਦੀ ਆ, ਉਹ ਵੀ ਤੁਹਾਨੂੰ ਲਿਆ ਦਿੰਦੇ ਆ। ਇਹ ਪਹਿਲੇ ਬਨੈਣ ਪਾਓ।
ਇੱਧਰ ਪਾਓ, ਇੱਧਰ ਇੱਧਰ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇੱਧਰ।
ਠੀਕ ਹੈ ਪਿਆਰਿਓ, ਠੀਕ ਹੈ ਨਾ?
ਠੀਕ।
ਵਧੀਆ ਲੱਗਣ ਦੀ ਆ।
ਹਾਂਜੀ।
ਚਲੋ ਸ਼ਰਟ ਪਾਓ ਹੁਣ ਤੁਸੀਂ, ਸ਼ਰਟ ਪਾਓ ਚਲੋ।
ਵਾਹਿਗੁਰੂ, ਕੀ ਬਾਤ ਹੈ ਬਾਬਾ ਜੀ। ਤੇ ਭਾਜੀ, ਐਨਕ ਵੀ ਦਿਓ ਬਲੈਕ ਵਾਲੀ ਹੈ। ਹਾਂ, ਕੱਤੋਂ ਵਾਲੀ ਐਨਕ ਦਿਓ ਉਹਨਾਂ ਨੂੰ ਤੇ ਸ਼ੂਜ਼ ਵੀ ਦਿਓ ਉਹਨਾਂ ਨੂੰ। ਬਸ ਇਹੀ ਪੈਸੇ ਕਮਾਏ ਆ, ਦੇਖੋ।
ਹਾਂਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆਹ ਪੈਸੇ ਕਮਾਏ ਹੈ।
ਹਾਂਜੀ।
ਪੰਜ ਪੈਸੇ ਵੀ ਹੈਗੇ ਜੇ ਪੁਰਾਣੇ ਵਿੱਚ।
ਇਹ ਹਾਂ, ਕਿੰਨੇ ਪੈਸੇ ਆ?
ਹੋਰ ਰੱਖੇ।
ਦਸ, ਵੀਹ, ਤੀਹ, ਚਾਲੀ। ਭਾਈ, ਇੱਕ ਟਾਈਮ ਕਿੰਨਾ ਟਾਈਮ ਕਿੰਨਾ ਹੈ?
ਟੋਟਲ ਪੰਤਾਲੀ ਰੁਪਏ।
ਚਾਰ ਵਜ ਗਏ ਨਹੀਂ ਕਿ ਨਹੀਂ?
ਹਾਂਜੀ, ਨਹੀਂ, ਸਾਢੇ ਤਿੰਨ ਵਜੇ
ਟਾਈਮ ਸਾਢੇ ਤਿੰਨ, ਤਿੰਨ ਵੀਹ।
ਤਿੰਨ ਵੀਹ ਤੱਕ ਚਾਲੀ ਰੁਪਏ ਕਮਾਏ ਆ। ਧੰਨ ਗੁਰੂ ਰਾਮਦਾਸ। ਲੋ ਲੋ ਪਿਆਰਿਓ,
ਹਾਂ, ਹੁਣ ਤੇ ਵਾਲੇ ਸੀ, ਇੱਥੇ ਵਾਲੇ।
ਆਹ ਉੱਪਰਲੀ ਜੇਬ ਚ ਪਾ ਲਓ, ਠੀਕ ਆ। ਵੈਰੀ ਗੁੱਡ, ਕੀ ਬਾਤ ਹੈ ਬਾਬਾ ਜੀ। ਮੁੱਛਾਂ ਤਾਂ ਕਰੋ।
ਉਧਰ ਆਓ ਜਰਾ।
ਵਾਹ ਜੀ ਵਾਹ, ਕੀ ਬਾਤ ਹੈ। ਅਦਰ ਵੇਖੋ, ਸ਼ੀਸ਼ੇ ਵੇਖੋ, ਆਪਣੇ ਸ਼ੀਸ਼ੇ 'ਚ। ਸ਼ੀਸ਼ੇ ਵੇਖੋ, ਸ਼ੀਸ਼ੇ 'ਚ ਆਪਣੇ ਆਪ ਨੂੰ ਵੇਖੋ, ਸ਼ੀਸ਼ੇ 'ਚ ਵੇਖੋ।
ਹਾਂਜੀ, ਠੀਕ।
ਕਰੋ ਮੁੱਛਾਂ ਤਾਂ ਆਪਣੀਆਂ ਨੇ, ਕਰੋ ਮੁੱਛਾਂ ਤਾਂ। ਹੈਂ। ਵਧੀਆ ਲੱਗਦਾ ਬਾਬਾ ਹੈ ਬਾਬਾ ਜੀ, ਜੱਜ ਗਏ ਹੈ।
ਹਾਂਜੀ ਹਾਂਜੀ ਹਾਂਜੀ।
ਚਲੋ, ਹੁਣ ਤਾਂ ਸ਼ੂਜ਼ ਦੇਣੇ ਲੱਗੇ ਯਾਰ। ਬਾਪੂ ਜੀ ਪੂਰੀ ਟੋਰ ਆਉਂਦਾ। Very good, oh my God.
ਹਾਂ,
ਉਰੇ ਆ।
ਘਰ ਦੇ ਪਛਾਣ ਲੈਣਗੇ ਹੈਂ?
ਚੱਲ ਬਾਬਾ ਵੀ
ਵੋਟੀ ਵੋਟੀ ਹੈਗੀ ਨਹੀਂ ਗੀਤ ਬਾਪੂ ਜੀ?
ਹਾਂਜੀ ਹਾਂਜੀ
ਹੈ,
ਹੈਗੀ ਆ।
ਹਾਂਜੀ।
ਹੈਗੀ ਆ। ਉਹਨੇ ਫਿਰ ਅੱਜ ਲੜ ਪੈਣਾ ਜੇ। ਉਹਨੇ ਕਹਿਣਾ ਆਪ ਸ਼ੋਪਿੰਗ ਕਰਨਾ ਤੇ ਮੇਰੀ ਵਾਸਤੇ ਤੂੰ ਲੈ ਕੇ ਨਹੀਂ ਆਇਆ ਕੁਝ ਹੈ ਹੈ।
ਉਹਨੇ ਕਹਿਣਾ ਆਪ ਮਰਨਾ ਮੈਂ ਉਹਨੇ ਕਹਿਣਾ ਆਪ ਲੈ ਆਇਆ।
ਜੇ ਉਹ ਲੜ ਪਈ ਫਿਰ, ਆ ਵੇਖਿਓ ਉਧਰ, ਜੇ ਲੜ ਪਈ ਫਿਰ ਹਾਥੀ ਹਾਥੀ ਜੋੜਦੇ ਹੋ, ਜਿਵੇਂ ਹੱਥ ਜੋੜਦੇ ਹੋ, ਹਾਥੀ ਜੋੜਦੀ ਹੈ। ਜਨਾਨੀਆਂ ਤੋਂ ਨਹੀਂ ਕੋਈ ਜਿੱਤਿਆ ਨਾ। ਬਾਬੀ, ਇੱਕ ਲੈ ਦੀ ਨਾ ਟੀ-ਸ਼ਰਟ ਵੀ ਇਸ ਤਰ੍ਹਾਂ ਵਾਲੀ ਲਿਆ ਦੀ ਟੀ-ਸ਼ਰਟ ਵੀ ਹੈ ਬਲੈਕ, ਠੀਕ ਹੈ।
ਲੈ ਹਾਂਜੀ।
ਬਾਪੂ ਜੀ ਮੱਥ- ਮੱਥਾ ਟੇਕੀ ਜਾਂਦੇ ਟੀ-ਸ਼ਰਟ ਨੂੰ ਹੈ। ਕਰ ਦਿਓ ਭਾਜੀ ਪੈਕ। ਆ ਪੈਂਟ ਆ ਤੇ ਬਲੈਕ ਹੀ ਉਹ ਆ, ਠੀਕ ਆ। ਤੇ ਬੂਟ ਤੁਹਾਨੂੰ ਲਿਆਤੇ ਆ ਪਿਆਰਿਓ। ਐਨਕਾਂ ਨਹੀਂ ਲਾਣੀਆਂ ਹੁਣ, ਠੀਕ ਆ।
ਅੱਛਾ।
ਐਨਕਾਂ ਧੁੱਪ ਦੇ ਵਿੱਚ ਬਾਪੂ ਜੀ ਤੁਹਾਡੀ ਅੱਖਾਂ ਦਾ, ਆਈਜ਼ ਦਾ ਬਚਾਅ ਕਰੂਗੀ। ਚੱਪਲਾਂ ਪਾ ਦੇ ਬਾਪੂ ਦੀਆਂ, ਲਿਆ ਖੋਲੋ, ਖੋਲੀ ਜਾਓ, ਚੱਪਲਾਂ ਪਾ ਦੇ ਬਾਪੂ।
ਬਾਬਾ ਜੀ, ਤੁਸੀਂ ਆਹ ਹੱਥ ਲਾਈ ਜਾਂਦੇ।
ਤੇ ਫਿਰ ਕੀ ਆ, ਮੈਂ ਹੱਥ ਲਾਣਿਆ ਤੇ ਹੱਥ ਲਾਉਣ ਨੂੰ ਕੀ ਹੋਇਆ ਤੇ ਬਾਪੂ ਟੈਨਸ਼ਨ ਕਰਦੀ ਗੁਰੂ ਨਾਨਕ ਸਾਹਮਣੇ ਸਾਰਾ ਕੁਝ ਖਤਮ ਕਰਤਾ ਸੀ। ਜਦੋਂ ਮੈਂ ਅੰਮ੍ਰਿਤ ਛਕਿਆ ਨਾ ਤੇ ਬਾਪੂ ਜੀ, ਉਦੋਂ ਉਹਨੇ ਮੇਰੀ ਇਹ ਸਾਰਾ ਖਤਮ ਕਰਤਾ, ਜਾਤ ਪਾਤ ਸਭ ਖਤਮ ਕਰਤੀ, ਮਜਬੀ ਸਿੱਖ ਇਹ ਉਹ ਸਭ ਢਾਤੇ, ਜਾਤ ਪਾਤ ਸਭ ਖਤਮ ਹੋ ਗਿਆ।
ਠੀਕ।
ਹੁਣ ਕੋਈ ਮਜਬੀ ਨਹੀਂ ਰਿਹਾ, ਕੋਈ ਜੱਟ ਨਹੀਂ ਰਿਹਾ ਮੇਰੇ ਚ, ਸਿਰਫ ਇੱਕ ਗੁਰੂ ਰਿਹਾ ਬਸ, ਹੋਰ ਕੁਝ ਨਹੀਂ ਰਿਹਾ।
ਨਾ, ਮਾਲਕ ਦੀ ਉਹਦੀ ਕਿਰਪਾ।
ਉਹਦੀ ਉਹਦੀ ਕਿਰਪਾ। ਆ ਵੀ ਫੜੋ, ਆ ਦੋ ਪੈਕਟ ਆ। ਘਰ ਜਾ ਕੇ ਨਾਲ ਦੀ ਅੱਗੇ ਮੁੱਛਾਂ ਨਹੀਂ ਤਾਂ ਕਰਨੀਆਂ, ਮੈਂ ਪਹਿਲੇ ਦੱਸਤਾ ਜੀ, ਇਹਦੇ ਚ ਮੇਰੀ ਮੇਰੀ ਕੋਈ ਗਰੰਟੀ ਨਹੀਂ ਬਾਅਦ ਚੋਂ, ਠੀਕ ਹੈ ਨਾ। ਤੇ ਘਰ ਦੇ ਅੰਦਰ ਵੜਨ ਲੱਗੇ ਐਨਕਾਂ ਲਾਹ ਕੇ ਵੜਨੀਆਂ ਜੇ।
ਅੱਛਾ।
ਜੇ ਉਹਨੇ ਇਸ ਤਰ੍ਹਾਂ ਵੇਖ ਲਿਆ ਨਾ ਤੇ ਕੰਮ ਖਰਾਬ ਹੋ ਜਾਣਾ ਜੀ ਬਾਪੂ ਜੀ, ਠੀਕ ਆ। ਬਾਬਾ ਜੀ, ਇੱਕ ਆ ਮਾਇਆ ਜਿਹੜਾ ਤੁਸੀਂ ਮੈਨੂੰ ਉੱਥੋਂ ਤੱਕ ਖਿੱਚ ਕੇ ਲੈ ਕੇ ਆਏ ਹੋ, ਇੰਨੇ ਇੰਨੇ ਭਾਰੇ ਬੰਦੇ ਨੂੰ। ਓਏ ਬਾਬਾ ਜੀ, ਇਦਾਂ ਨਹੀਂ ਕਰਨੇ ਤੇ ਮੈਂ ਇੰਨੇ ਭਾਰੇ ਬੰਦੇ ਨੂੰ, ਮੇਰਾ weight ਅੱਸੀ ਬਿਆਸੀ ਕਿਲੋ ਆ।
ਨਹੀਂ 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 ਨਹੀਂ, ਇਹ ਤੇ ਤੁਹਾਡਾ ਮੈਂ ਭਾਰਾ ਲਾ ਨਹੀਂ ਸਕਦਾ ਤੁਹਾਡੇ
ਜ਼ੋਰ ਤਾਂ ਨਹੀਂ ਲੱਗਾ ਜ਼ਿਆਦਾ ਹੈਂ? ਹਾਂ। ਨਹੀਂ, ਕਿਉਂ ਨਹੀਂ ਲਾ ਸਕਦੇ ਬਾਬਾ ਜੀ, ਤੁਸੀਂ ਅਰਦਾਸ ਬੇਨਤੀ ਕਰ ਦਿਓ। ਚਲੋ ਆਜੋ, ਆਜੋ ਪਿਆਰਿਓ।
ਇਹ।
ਆ ਜਾਓ, ਆ ਜਾਓ। ਚਲੋ ਲੈ ਜਾਓ ਨਾ, ਠੀਕ ਹੈ?
ਚੰਗਾ।
ਕਹਿ ਦਈਏ ਆਪਾਂ ਫਿਰ।
ਨਹੀਂ ਗਾ, ਤੁਸੀਂ ਤਾਂ ਕਹਿੰਦੇ ਸੀ ਘਰ ਜਾਣਾ।
ਹਾਂ ਉਹ ਬਾਬਾ ਜੀ, ਮੈਂ ਕਿਤੇ ਨਹੀਂ ਜਾਣਾ, ਮੈਂ ਤਾਂ ਤੁਹਾਨੂੰ ਵੇਖਣ ਡਿਆ ਸੀ। ਮੇਰੇ ਕੋਲ ਤਾਂ ਮਹਾਰਾਜ ਨੇ ਆ ਦੇਖੋ, ਆਹ ਘੋੜਾ ਖੜਾ ਸਿੰਘਾਂ ਦਾ, ਇਹ ਘੋੜਾ ਖੜਾ ਸਿੰਘਾਂ ਦਾ।
ਨਹੀਂ ਜਾਣਾ, ਮਾਲਕ ਦੁਗਣਾ ਦੁਗਣਾ।
ਇਹ ਬਾਬਾ ਜੀ ਦੀ ਡਿਊਟੀ ਲਾਈ ਹੈ ਗੁਰੂ ਸਾਹਿਬ ਨੇ ਸਾਡੀ। ਬਾਬਾ ਜੀ ਠੀਕ ਆ, ਤੁਸੀਂ ਹੁਣ ਜਾਓ, ਠੀਕ ਆ?
ਕੋਈ ਗੱਲ ਚੰਗਾ।
ਚੰਗਾ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਠੀਕ ਆ ਪਿਆਰਿਓ।